ਮਸ਼ਹੂਰ ਕੰਪਿਊਟਰ ਨਿਰਮਾਤਾ ਕੰਪਨੀ Dell ਨੇ ਆਪਣੇ ਮੋਹਾਲੀ ਯੂਨਿਟ ਨੂੰ ਬੰਦ ਕਰਨ ਦਾ ਫੈਸਲਾ ਲਿਆ ਹੈ। ਕੰਪਨੀ ਵਿੱਚ ਕੰਮ ਕਰ ਰਹੇ 1000 ਦੇ ਕਰੀਬ ਕਰਮਚਾਰੀਆਂ ਨੂੰ ਦੂਜੀ ਯੂਨਿਟ ਵਿੱਚ ਤਬਦੀਲ ਕਰਨ ਦੇ ਟਰਾਂਸਫਰ ਹੋਣ ਦੀ ਪੇਸ਼ਕਸ਼ ਕੀਤੀ ਗਈ ਹੈ। ਰਾਤੋਂ ਰਾਤ ਕਰਮਚਾਰੀਆਂ ਨੂੰ ਕੰਪਨੀ ਨੇ ਇੰਨਾ ਵੱਡਾ ਝਟਕਾ ਦਿੱਤਾ ਹੈ। ਇਸ ਤੋਂ ਪਹਿਲਾਂ ਪਿਛਲੇ ਸਾਲ ਜਨਵਰੀ ਫਰਵਰੀ ਦੇ ਵਿੱਚ ਵੀ ਸਾਰੇ ਇੰਪਲਾਈਜ਼ ਨੂੰ ਵਾਲੰਟਰੀ ਸੈਪਰੇਸ਼ਨ ਪ੍ਰੋਗਰਾਮ ਦੀ ਪੇਸ਼ਕਸ਼ ਕੀਤੀ ਗਈ ਸੀ, ਯਾਨੀ ਕਿ ਕੁਝ ਮਹੀਨਿਆਂ ਦੀ ਤਨਖਾਹ ਲੈ ਕੇ ਕੰਪਨੀ ਤੋਂ ਵੱਖ ਹੋ ਜਾਣ। ਉਸ ਸਮੇਂ ਲਗਭਗ 350 ਕਰਮਚਾਰੀ ਇਸ ਪ੍ਰੋਗਰਾਮ ਤਹਿਤ ਕੰਪਨੀ ਤੋਂ ਵੱਖ ਹੋਏ ਸਨ, ਪਰ ਫਿਲਹਾਲ 1000 ਮੁਲਾਜ਼ਮ ਨੇ ਜੋ ਕੰਪਨੀ ਦੇ ਵਿੱਚ ਕੰਮ ਕਰ ਰਹੇ ਨੇ। ਪਰ ਅਚਾਨਕ ਇਸ ਤਰ੍ਹਾਂ ਦੇ ਫੈਸਲੇ ਨੇ ਸਾਰੇ ਕਰਮਚਾਰੀਆਂ ਦੇ ਭਵਿੱਖ ਨੂੰ ਹਾਸ਼ੀਏ ਤੇ ਧੱਕ ਦਿੱਤਾ ਹੈ। ਰਾਤੋਂ ਰਾਤ ਇਹ ਫੈਸਲਾ ਕੀਤਾ ਗਿਆ। ਕੰਪਨੀ ਵੱਲੋਂ ਵੋਲੰਟਰੀ ਟ੍ਰਾਂਸਫਰ ਦੀ ਪੇਸ਼ਕਸ਼ ਪਹਿਲਾਂ ਵੀ ਕੀਤੀ ਗਈ ਸੀ ਤੇ ਹੁਣ ਵੀ ਇਹ ਪੇਸ਼ਕਸ਼ ਕੀਤੀ ਜਾ ਰਹੀ ਹੈ। Dell ਦਾ ਮੋਹਾਲੀ ਯੂਨਿਟ ਹੈ ਜੋ ਕਿ ਹੁਣ ਬੰਦ ਹੋਏਗਾ। 1000 ਦੇ ਕਰੀਬ EMPLOYEE ਨੇ ਜੋ ਕਿ ਪ੍ਰਭਾਵਿਤ ਹੋਣਗੇ Dell ਕੰਪਨੀ ਦੇ ਇਸ ਯੂਨਿਟ ਦੇ ਬੰਦ ਹੋਣ ਦੇ ਨਾਲ। Dell ਨੇ ਆਪਣੇ ਮੋਹਾਲੀ ਯੂਨਿਟ ਨੂੰ ਬੰਦ ਕਰਨ ਦਾ ਫੈਸਲਾ ਰਾਤੋਂ ਰਾਤ ਲਿਆ ਹੈ। ਕੰਪਨੀ ਦੇ ਵਿੱਚ 1000 ਦੇ ਕਰੀਬ ਕਰਮਚਾਰੀਆਂ ਨੂੰ ਦੂਜੀ ਯੂਨਿਟ ਵਿੱਚ ਤਬਦੀਲ ਕਰਨ ਦੇ ਵਿੱਚ ਪੇਸ਼ਕਸ਼ ਜ਼ਰੂਰ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਟਰਾਂਸਫਰ ਹੋਣ ਦੀ ਪੇਸ਼ਕਸ਼ ਕੀਤੀ ਗਈ ਹੈ, ਪਰ ਰਾਤੋਂ ਰਾਤ ਇਹਨਾਂ ਕਰਮਚਾਰੀਆਂ ਨੂੰ ਕੰਪਨੀ ਨੇ ਵੱਡਾ ਝਟਕਾ ਜ਼ਰੂਰ ਦੇ ਦਿੱਤਾ ਹੈ। ਇਸ ਤੋਂ ਪਹਿਲਾਂ ਵੀ ਪਿਛਲੇ ਸਾਲ ਜਨਵਰੀ ਫਰਵਰੀ ਵਿੱਚ ਸਾਰੇ EMPLOYEES ਨੂੰ ਵੋਲੰਟਰੀ ਸੈਪਰੇਸ਼ਨ ਪ੍ਰੋਗਰਾਮ ਦੀ ਪੇਸ਼ਕਸ਼ ਕੀਤੀ ਗਈ ਸੀ, ਯਾਨੀ ਕਿ ਕੁਝ ਮਹੀਨਿਆਂ ਦੀ ਤਨਖਾਹ ਲੈ ਕੇ ਕੰਪਨੀ ਤੋਂ ਉਹ ਖੁਦ ਹੀ ਵੱਖ ਹੋ ਜਾਣ। ਉਸ ਸਮੇਂ ਵੀ ਲਗਭਗ 350 ਕਰਮਚਾਰੀ ਇਸ ਪ੍ਰੋਗਰਾਮ ਤਹਿਤ ਕੰਪਨੀ ਤੋਂ ਵੱਖ ਹੋਏ ਸਨ, ਪਰ ਹੁਣ 1000 ਮੁਲਾਜ਼ਮ ਨੇ ਜਿਨ੍ਹਾਂ ਦਾ ਭਵਿੱਖ ਹਾਸ਼ੀਏ ਤੇ ਛੱਡਿਆ ਗਿਆ Dell ਦੇ ਇਸ ਮੋਹਾਲੀ ਯੂਨਿਟ ਦੇ ਬੰਦ ਹੋਣ ਦੇ ਨਾਲ।